ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਦੋ ਵਹਿੜਾਂ ਵਾ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਬਾਈ ਕਮਲ ਦੇ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ। ਨਾਮ ਜੀ ਵੀਰ ਜੀ ਕਮਲਜੀਤ ਸਿੰਘ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ। ਹਾਂਜੀ, ਜ਼ਰੂਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਝੋਟੀ ਜਿਹੜੀ ਹੈ ਨਾ, ਇਹਦਾ ਬੱਚਾ ਨਹੀਂ ਹੈਗਾ ਝੋਟੀ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੋਕੜ ਆ ਝੋਟੀ ਤੇ ਸੂਈ ਨੂੰ ਵੇਖੋ ਤਿੰਨ ਚਾਰ ਮਹੀਨੇ ਹੋਰ ਲਾ ਲਓ ਤੁਸੀਂ, ਐਵੇਂ ਕਵਾਂ ਦੁੱਧ ਸੱਤ ਕਿਲੋ ਵਾ।
ਕਿੰਨਾ ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਜੀ,
ਹਾਂਜੀ, ਉੱਥੇ ਤੇ ਥਾਪੀ ਮਾਰ ਕੇ ਮਿਲਦੀ, ਇੱਥੇ ਇੱਕ ਦਿਨ ਪਰਾਈ ਆ ਤੇ ਝੋਟੀ ਕਰਨਾ ਪੈਂਦਾ ਉਹਦੇ, ਪਰ ਝੋਟੀ ਬੜੀ ਮੋਟੀ ਆ
ਅੱਛਾ ਜੀ, ਠੀਕ ਹੈ ਠੀਕ ਹੈ। ਖੋਲੋ ਬਾਈ ਜੀ। ਲਓ ਬਾਈ ਜੀ, ਕੱਦ ਕਾਠ ਵੀ ਚੰਗਾ ਤੇ ਜੈਡ ਬਲੈਕ ਵਿੱਚ ਆ ਗਈ ਆ।
ਝੋਟੀ। ਇਹ ਜਿੰਨਾ ਇਹਦਾ ਮੁੱਲ ਕਰ ਦੇਣਾ, ਉਹਨਾਂ ਕੰਜ ਦਾ ਮੁੱਲ ਹੋਣਾ ਫੰਡਰ ਦਾ ਵੀ।
ਠੀਕ ਹੈ ਠੀਕ ਹੈ ਜੀ।
ਐਨ ਬਾਹਰ ਨਾ ਲੈ ਜਾ, ਕੋਈ ਨਹੀਂ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਅਡਰ ਕੁਆਲਿਟੀ ਦਾ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਸੂਈ ਨੂੰ ਕੋਈ ਤਿੰਨ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਇਸ ਟਾਈਮ ਜਿਹੜਾ ਸੱਤ ਲੀਟਰ ਦੁੱਧ ਤਿਆਰ ਆ।
ਲੈ ਆਓ।
ਬੜੀ ਵੱਡੀ ਝੋਟੀ
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਜੈਡ ਬਲੈਕ, ਪੂਛ ਤੱਕ ਹੀ ਵਾਲ ਕਾਲੇ ਆ।
ਹੈ, ਰਾਜਸਥਾਨ ਦੀ ਹੈ, ਜਫਰਾਬਾਦੀ ਹੈ, ਰਾਜਸਥਾਨ ਦੀ ਝੋਟੀ ਹੈ।
ਠੀਕ ਹੈ ਠੀਕ ਹੈ ਜੀ। ਤੇ ਸੱਜਰ ਨੇ ਕਿੰਨਾ ਕੁ ਚੋਇਆ ਦੁੱਧ ਫਿਰ?
ਸੱਜਣ ਦੇ ਵਿੱਚ ਇਹ ਤੇਰਾਂ ਕਿਲੋ ਦਾ ਚਵਾਇਆ ਜੀ।
ਅੱਛਾ ਜੀ, ਲਓ ਬਾਈ ਜੀ, ਸੱਜਰ ਨੇ ਤੇਰਾਂ ਲੀਟਰ ਦੁੱਧ ਚਵਾਇਆ ਵਾ।
ਹਾਂਜੀ
ਬੰਦ ਕਰੀ ਇਧਰੋਂ ਕਰਾਂਗੇ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਚੰਗਾ ਵਾ ਤੇ ਥੋੜਾ ਜਿਹਾ ਡਰੀ ਜਾਂਦੀ ਸਾਡੇ ਕੋਲੋਂ। ਤੇ ਕੀ ਮੁੱਲ
ਹਾਂਜੀ ਹਾਂਜੀ।
ਬਸ ਬਸ।
ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀ ਜੀ ਝੋਟੀ ਦਾ ਜਿਹੜਾ ਹਾਂ ਨਾ ਹੋਣਾ, ਝੋਟੀ ਦਾ ਮੁੱਲ ਪੈਂਹਠ ਹਜ਼ਾਰ ਆ।
ਹਾਂਜੀ, ਅੱਛਾ ਜੀ,
ਆਪਾਂ ਫੰਡਰਾਂ ਦੇ ਭਾਅ ਦੇਣੀ, ਬਾਹਠ ਹਜ਼ਾਰ ਦੀ ਝੋਟੀ ਦੇਣੀ ਆ ਬਸ।
ਬਾਹਠ ਦੀ ਕਰ ਦਈਏ ਮਾਨਤਾਨ,
ਹਾਂਜੀ, ਬਹਿ ਜਾਓ, ਚਾਹ ਪਾਣੀ ਵੀ ਜੀ ਪੀ ਲਓ।
ਕਰ ਦਈਏ ਮਾਨਤਾਨ ਕਿ ਜਾਂ?
ਮਾਨਤਾਨ ਵੀ ਜੀ ਕਰ ਦਾਂਗੇ, ਫੋਨ ਆਊਗਾ ਤੇ।
ਅੱਛਾ ਜੀ, ਲਓ ਬਾਈ ਜੀ, ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਜੀ ਦੂਜੇ ਸੂਏ ਝੋਟੀ ਸੂਣੀ ਆ, ਦੇਣ ਦੇ ਦਸ ਪਏ ਇਹਦੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਝੋਟੀ ਉਹਦਾ ਮੋਟੀ, ਪੂਛ ਤੋਂ ਚਲੋ ਥੋੜੀ ਜਿਹੀ ਮਾਰ ਖਾ ਗਈ ਆ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ,
ਲਓ ਵੀ, ਦੂਜੇ ਸੂਏ ਨੂੰ ਗਾਂ ਗੱਭਣ ਤਿਆਰ ਆ ਬਿਲਕੁਲ ਤੇ ਨੀਲੀ ਦੇ ਵਿੱਚ ਆ ਗਈ ਆ।
ਨੀਲੀ ਚ ਆ ਜਾਂਦੀ ਹੈ।
ਤੇ ਖੋਲੋ ਵੀਰ ਜੀ ਇਹਨੂੰ ਫਿਰ। ਤੇ ਪਹਿਲੇ ਸੂਏ ਕਿੰਨਾ ਕੁ ਚਵਾ ਦੁੱਧ ਨੇ?
ਪਹਿਲੇ ਸੂਏ ਵਿੱਚ ਦਸ ਲੀਟਰ ਚਵਾਇਆ ਦੁੱਧ, ਵੱਡੀ ਹੈ ਝੋਟੀ ਦੀ।
ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਪਹਿਲੇ ਸੂਏ ਦਸ ਲੀਟਰ ਦੁੱਧ ਚਵਾਇਆ ਵਾ ਤੇ ਕਰੋ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਵਾ
ਵੇਖੋ ਫੇਸ ਕੁਆਲਿਟੀ ਕਿੱਡੀ ਵਧੀਆ।
ਤੇ ਨੀਲੀ ਦੇ ਵਿੱਚ ਆ ਗਈ ਆ। ਤੇ ਕਰੋ ਜੀ ਚੈੱਕ, ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ।
ਖਿੱਚ ਕੇ ਰੱਖੋ ਮਾੜਾ ਜਿਹਾ ਕੰਮ ਢਿੱਲੇ।
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਅਜੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਦੇ, ਤੇ ਦਿਨ ਲੈ ਜਾਊਗੀ ਕੋਈ ਦਸ ਬਾਰਾਂ ਹੋਰ ਅਜੇ, ਤੇ ਥਣ ਥੁਣ ਬਹੁਤ ਚੰਗਾ ਲੱਗਾ ਵਾ।
ਲੈ ਆਓ।
ਘੁਮਾ ਲਓ ਵੀਰ ਜੀ, ਪਿਓਰ ਨੀਲੀ ਦੇ ਵਿੱਚ ਆ ਗਈ ਆ।
ਵੇਖੋ।
ਲਓ ਬਾਈ ਜੀ, ਕਰੋ ਚੈੱਕ, ਮਣਕੀ ਅੱਖ ਆ ਗਈ ਆ। ਪੂਛ ਤੇ ਫਿਰ ਪੈਰ ਪੂਰ ਰੱਖਤਾ ਯਾਦ ਆ ਗਏ ਡੰਗਰ ਨੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਕਿਸ ਤਰੀਕੇ ਨਾਲ ਵੱਢੀ ਗਈ ਹੋਊਗੀ। ਚਲੋ ਝੋਟੀ ਤੇ ਉਦਾਂ ਬੜੇ ਪੈਸਿਆਂ ਦੀ, ਨੱਬੇ ਹਜ਼ਾਰ ਦੀ ਹੈ, ਜਿੱਡੀ ਵੱਡੀ ਹੈ ਝੋਟੀ ਤੇ ਬੇਲ ਦੀ ਲੰਮੀ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਸਰ, ਪੂਛ ਤੋਂ ਮਾਰ ਖਾ ਗਈ, ਬਾਕੀ ਕੱਦ ਵਜਨ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ, ਚਲੋ ਜਿਹਨੇ ਦੁੱਧ ਪੀਣਾ ਉਹਨੇ ਕਰਨਾ ਹਨਾ, ਇਹ ਨਾਲੇ ਪੂਛ ਮਾੜੂਗੀ ਨਾ, ਬੰਨਣੀ ਪਊ, ਬੰਨਣੀ ਪੈਂਦੀ ਉਹਦਾ ਵੀ ਹਨਾ, ਲੱਗੀ ਹੁੰਦੀ ਆ।
ਤੇ ਹਾਂ ਆਹੋ, ਇਹ ਤੇ ਗੱਲ ਹੈ। ਕੀ ਮੁੱਲ ਇਹਦਾ, ਕੀ ਮੁੱਲ ਕਰਨਾ ਵੀਰ ਜੀ ਫਿਰ?
ਇਹਦਾ ਮੁੱਲ ਵੀ ਜੀ ਹੁਣ ਜਾਇਜ਼ ਆ ਜਿਹੜਾ ਨਾ, ਮੁੱਲ ਪਚਾਸੀ ਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ ਜੀ, ਅੱਸੀ ਦੀ।
ਦੋ ਛੱਡ ਦਾਂਗੇ, ਅਠੱਤਰ ਹਜ਼ਾਰ ਦੀ, ਬਿਲਕੁਲ ਆਉਂਦਾ ਕੁਛ ਨਹੀਂ ਹੁਣ,
ਠੀਕ ਹੈ। ਲਓ ਬਾਈ ਜੀ, ਅਠੱਤਰ ਹਜ਼ਾਰ ਦੇ ਵਿੱਚ ਬਿਲਕੁਲ ਤਿਆਰ ਗੱਭਣ ਆ, ਤੇ ਦਿਨ ਖੜਦੀ ਆ ਕੋਈ ਦਸ ਬਾਰਾਂ ਹੋਰ, ਤੇ ਚੰਗੇ ਰਿਕਾਰਡ ਵਾਲੀ ਆ, ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਪਰ ਵੱਡੀ ਬਹੁਤ ਆ ਝੋਟੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਵੈੜ ਆ। ਦੱਸੋ ਵੀਰ ਜੀ ਵੈੜ ਦੇ ਬਾਰੇ।
ਇਹ ਫਾਰਮ ਦੀ ਵਹਿਰ ਆ ਵੀਰ ਜੀ, ਠੰਡੀ ਧੀਰੀ ਆ, ਬੜੀ ਵਹਿਰ ਚੰਗੀ ਆ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਦੂਜੇ ਸੂਏ ਸੂਈ ਆ, ਐਰਕਾਂ ਤੀਜੇ ਦੇ ਵਾਸਤੇ ਟੀਕਾ ਲੱਗਾ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਦੁੱਧ ਦਸ ਕਿਲੋ ਇਹ ਥੱਲੇ ਕੂੜਾ ਵਾ ਹੁਣ।
ਅੱਛਾ ਜੀ, ਤੇ ਟੀਕਾ ਭਰਾਏ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ ਹਾਂਜੀ, ਟੀਕਾ ਭਰਾਏ ਨੂੰ ਇਹਨੂੰ ਵੀਰ ਜੀ ਹੋ ਹੀ ਗਏ ਜੇ ਬਾਰਾਂ ਤੇਰਾਂ ਦਿਨਾਂ ਨੂੰ, ਹਜੇ ਤਾਂ ਨਵਾਂ ਹੀ ਭਰਾਇਆ ਮੰਨ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਫਾਰਮ ਫਾਰਮ ਤੋਂ ਲਈ ਹੈ, ਸੀਮਨ ਦਾ ਪਤਾ ਨਹੀਂ, ਮੈਂ ਪਤਾ ਕਰ ਦੂੰ ਕਿਹੜੇ ਦਾ ਭਰਾਇਆ।
ਠੀਕ ਹੈ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ, ਤੇ ਕਰੋ ਚੈੱਕ, ਐ ਬੋਦੀ ਵਾਲੀ ਆ।
ਹਾਂ, ਫੁੱਲ ਬਰੀਡ ਦੀ ਝੋਟੀ ਅਮਰੀਕਨ ਆ। ਹਾਂ,
ਖੋਲੋ ਵੀਰ ਜੀ ਫਿਰ ਇਹਨੂੰ ਖੋਲ ਕੇ ਵਿਖਾਈਏ। ਤੇ ਇਹਦਾ ਕਿੰਨਾ ਕੁ ਰਿਕਾਰਡ ਰਿਹਾ ਸੱਜਰ ਦਾ ਫਿਰ?
ਸੱਜਰ ਦਾ ਵੀਰ ਝੂਠ ਹੀ ਬੋਲਣ ਵਾਲਾ। ਚਲੋ ਹੁਣ ਸੂਈ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਜੋ ਬੱਚਾ ਨਾ ਹੋਏ ਮਗਰ, ਉਹਦਾ ਬੱਤੀ ਲੀਟਰ ਦਾ ਰਿਕਾਰਡ ਹੈ ਇਹਦਾ।
ਹਾਂਜੀ। ਅੱਛਾ ਜੀ। ਲਓ ਬਾਈ ਜੀ, ਬੱਤੀ ਲੀਟਰ ਜਿਹੜਾ ਦੁੱਧ ਚਵਾਇਆ ਸੱਜਰ ਨੇ, ਤੇ ਬਹੁਤ ਹੀ ਚੰਗੇ ਕੱਦ ਕਾਠ ਵਾਲੀ ਆ, ਤੇ ਫਾਰਮ ਵਾਲੀ ਵੈੜ ਆ।
ਹਾਂਜੀ ਹਾਂਜੀ, ਹੈ ਹੈ ਇਹ ਦੁੱਧ ਚੋਣ ਵਾਲੀ ਹੈ, ਬੱਤੀ ਕਿਲੋ ਵਾਲੀ ਹੈ।
ਕਰੋ ਜੀ ਚੈੱਕ। ਤੇ ਕ੍ਰੋਸ ਵਿੱਚ ਆ ਗਈ ਵੀਰ ਜੀ ਫਿਰ?
ਹਾਂਜੀ ਹਾਂਜੀ
ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਤੁਸੀਂ ਹੱਟਰ ਕੁਆਲਿਟੀ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਦੂਜਾ ਸੂਆ ਸੂਈ ਵੀਰ ਜੀ?
ਹਾਂਜੀ ਹਾਂਜੀ, ਹੁਣ ਦੂਜਾ ਤੀਜੇ ਤਿਆਰ ਆ।
ਠੀਕ ਹੈ। ਲਓ ਬਾਈ, ਦੂਜਾ ਜਿਹੜਾ ਸੂਆ ਸੂਈ ਆ, ਤੇ ਤੀਜੇ ਨੂੰ ਗਾਂ ਜਿਹੜਾ ਟੀਕਾ ਭਰਾਏ ਨੂੰ ਦਸ ਬਾਰਾਂ ਦਿਨ ਹੋਏ ਆ ਜੇ।
ਠੀਕ ਆ।
ਤੇ ਕਰੋ ਚੈੱਕ, ਬਾਕੀ ਫੇਸ ਫੂਸ ਬਹੁਤ ਹੀ ਜ਼ਿਆਦਾ ਕਿਊਟ ਆ।
ਇਹ ਇਹੋ ਜੀ ਵੱਛੀ ਨਿਕਲ ਆਏ ਤੇ ਸਵਾ ਲੱਖ ਦੀ ਵੱਛੀ ਆ।
ਲਓ ਬਾਈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਵੀ ਦਸ ਕਿਲੋ ਇਹਨੇ ਵਧੀਆ ਦੇਈ ਜਾਣਾ, ਬਾਰਾਂ ਵੀ ਦੇਈ ਜਾਣਾ।
ਤੇ ਚੰਗੇ ਸੀਮਨ ਦੀ ਲੱਗਦੀ ਹੈ ਵੀ। ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਦਸ ਲੀਟਰ ਦੁੱਧ ਬਿਲਕੁਲ ਤਿਆਰ ਹੈ ਇਹਦੇ ਕੋਲ। ਤੇ ਇਧਰੋਂ ਲਾਗੇ ਤੋਂ ਦਿਖਾ ਦਿਓ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ।
ਹੈ ਵੀ ਠੰਡੀ ਧੀਰੀ ਆ।
ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ ਫਿਰ ਇਹਦਾ?
ਹਾਂ, ਹੱਥ ਦੀ ਬਿਲਕੁਲ।
ਮੁੱਲ ਤੇ ਵੀਰ ਜੀ ਵੱਛੀ ਦਾ ਭਾਵੇਂ ਪੰਤਾਲੀ ਹਜ਼ਾਰ ਕਰੀ ਜਾਈਏ, ਕਿਉਂਕਿ ਇਹਨਾਂ ਦਾ ਜੇ ਮੁੱਲ ਸੱਜਣਾ ਦਾ ਵੇਖੀਏ, ਜੇ ਕੋਈ ਕਹੇ ਵੀ ਤੋਕੜ ਦਸ ਕਿਲੋ ਵਾਲੀ ਇੰਨੇ ਦੀ ਆ, ਤੇ ਫਿਰ ਸੱਜਰ ਕੋਈ ਲੈ ਕੇ ਦੱਸੇ ਆਪਾਂ ਚਾਲੀ ਚਾਲੀ ਹਜ਼ਾਰ ਮੁੱਲ ਆ ਵੀਰ ਜੀ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ। ਹਾਂਜੀ, ਸਹੀ ਗੱਲ, ਸਹੀ ਗੱਲ ਹੈ ਬਾਈ ਜੀ।
ਹਾਂ ਹਾਂਜੀ ਹਾਂਜੀ ਜਿਹੜੇ ਹਿਸਾਬ ਨਾਲ ਗੁੜ ਪਾਵਾਂਗੇ ਉਸ ਹਿਸਾਬ ਨਾਲ ਮਿੱਠਾ ਹੋਣਾ।
ਠੀਕ ਹੈ। ਲਓ ਬਾਈ ਜੀ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਤੇ ਜੇ ਕੋਈ ਵੀਰ ਭਰਾ ਸਾਂਭ ਕਰ ਲੂ। ਹਾਂਜੀ ਹਾਂਜੀ
ਇਹ ਤੋਕੜਾਂ ਤੇ ਸੱਤ ਕਿਲੋ ਦੀ ਵਾਲੀਆਂ ਵੀ ਆ ਜਾਂਦੀਆਂ ਸੱਤ ਹਜ਼ਾਰ ਦੀਆਂ, ਤੇ ਤੋਕੜਾਂ ਤੇ ਦਸ ਹਜ਼ਾਰ ਦੀ ਵੀ ਆਉਂਦੀਆਂ, ਤੋਕੜਾਂ ਪੰਜਾਹ ਹਜ਼ਾਰ ਦੀਆਂ, ਮੈਂ ਸੰਤਾਲੀ ਹਜ਼ਾਰ ਦੀ ਤੋਕੜ ਵੇਚੀ।
ਹਾਂਜੀ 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 ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ, ਬਰੀਡ ਬਰੀਡ ਦਾ ਹੀ ਆ ਫਿਰ ਫਰਕ ਹੈ ਨਾ, ਬਰੀਡ ਬਹੁਤ ਹੀ ਜ਼ਿਆਦਾ ਚੰਗੇ ਬਰੀਡ ਵਾਲੀ ਹੈ।
ਬਰੀਡ ਦਾ ਮੁੱਲ ਆ ਵੀਰ ਜੀ, ਜਿਹਨੇ ਗਾੜੀ ਵਾਸਤੇ ਲੈਣੀ ਉਹਨੇ ਇਹ ਨਹੀਂ ਵੇਖਣਾ, ਪੈਸੇ ਨਹੀਂ ਵੇਖਣੇ,
ਤੇ ਜੇ ਕੋਈ ਵੀਰ ਭਰਾ ਸਾਂਭ ਕਰ ਲੂਗਾ ਇਹਦੀ ਤੇ ਬਹੁਤ ਹੀ ਚੰਗੇ ਸੀਮਨ ਵਾਲੀ ਆ।
ਦੁੱਧ ਨੇ ਹਟਣਾ ਨਹੀਂ, ਭਾਵੇਂ ਬਣੇ ਭਾਵੇਂ ਨਾ ਬਣੇ, ਦੁੱਧ ਦੇਈ ਜਾਊਗੀ।
ਅੱਛਾ ਜੀ, ਤੇ ਆ ਜਾਓ ਹੁਣ ਚੌਥੇ ਨੰਬਰ ਤੇ ਆ।
ਹਾਂਜੀ ਹਾਂਜੀ
ਦੱਸਿਓ ਵੀਰ ਜੀ ਬੈਠ ਦੇ ਬਾਰੇ।
ਵੈੜ ਵੀ ਜੀ ਦੂਜੇ ਸੂਏ ਸੂਣੀ ਆ, ਪਰ ਬੜੀ ਚਮਕ ਚਮਕ ਵਾਲੀ ਵੈੜ ਆ।
ਅੱਛਾ ਜੀ,
ਦਿਨ ਹਜੇ ਇਹਦੇ ਪੰਦਰਾਂ ਤੋਂ ਵੀਹ ਪਏ ਆ। ਠੰਡੀ ਧੀਰੀ ਆ, ਵੇਖੋ ਵੈੜ ਬਹੁਤ ਚੰਗੀ ਆ।
ਠੀਕ ਹੈ ਜੀ। ਇਹ ਦੂਜੇ ਸੂਬੇ ਨੂੰ ਗੱਭਣ ਆ?
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਕ੍ਰਾਸ ਵਿੱਚ ਆ ਗਈ ਹੈ ਤੇ ਦੂਜੇ ਸੂਬੇ ਨੂੰ ਗਾਂ ਗੱਭਣ ਆ, ਤੇ ਦਿਨ ਲੈ ਜਾਊਗੀ ਕੋਈ ਦਸ ਪੰਦਰਾਂ ਹੋਰ ਅਜੇ।
ਹਾਂਜੀ ਖੋਲ ਦੋ।
ਤੋਰ ਦੋ ਬਾਈ ਇਹਨੂੰ ਵੀ ਬਾਹਰ ਨੂੰ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੁਸੀਂ।
ਬਹੁਤ ਚੰਗੀ ਵੈੜ ਆ।
ਇਹ ਪਹਿਲੇ ਸੂਬੇ ਕਿੰਨਾ ਕੁ ਚਵਾਇਆ ਨੇ ਦੁੱਧ ਫਿਰ?
ਇਹਨੇ ਵੀ ਸਤਾਰਾਂ ਕਿਲੋ ਚਵਾਇਆ ਜੀ।
ਠੀਕ ਹੈ। ਲਓ ਬਾਈ ਜੀ, ਸਤਾਰਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਚਵਾਇਆ ਵਾ, ਤੇ ਹੁਣ ਇਸ ਟਾਈਮ ਜਿਹੜਾ ਦੂਜਾ ਸੂਆ ਸੂਣਾ ਨੇ, ਤੇ ਦਿਨ ਲੈ ਜਾਊਗੀ ਦਸ ਪੰਦਰਾਂ ਜੇ ਹੋਰ। ਇਹ ਵੀ ਕ੍ਰਾਸ ਵਿੱਚ ਆ, ਤੇ ਕ੍ਰਾਸ ਪਸ਼ੂ ਤੁਹਾਨੂੰ ਪਤਾ ਗਾਂ ਗਰਮੀ ਦੇ ਵਿੱਚ ਚੱਲਣੇ ਆ।
ਉਹ ਆਈ ਗਈ ਝੋਟੀ ਨੂੰ।
ਕੋਈ ਗੱਲ ਨਹੀਂ, ਦਿਖਾ ਦਿੰਦੇ ਵੀ। ਲਓ ਬਾਈ ਜੀ, ਥਣ ਥੂਣ ਇਹਦਾ ਵੀ ਬਹੁਤ ਚੰਗਾ ਲੱਗਾ ਵਾ,
ਉਹ ਆ ਗਈ ਝੋਟੀ, ਲਵਾ ਕਿੱਧਰ ਬਹਿ ਜਾ।
ਤੇ ਅਜੇ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ, ਚਲੋ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਕਰੋ ਚੈੱਕ ਆਹ ਵਾਲੀ ਜਿਹੜੀ ਤੀਜੇ ਨੰਬਰ ਤੇ ਦਿਖਾਈ, ਬਹੁਤ ਹੀ ਚੰਗੇ ਸੀਮਨ ਵਾਲੀ ਏ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਬਹੁਤ ਚੰਗੀ ਵੱਛੀ ਵੀਰ ਜੀ।
ਹਾਂਜੀ ਹਾਂਜੀ।
ਮੁੱਲ ਵੀਰ ਜੀ ਦਾ ਕਰਨ ਭਾਵੇਂ ਪਚਵੰਜਾ ਹਜ਼ਾਰ ਕਰੀ ਜਾਈਏ, ਪੰਜਾਹ ਪੰਜਾਹ ਹਜ਼ਾਰ ਤੇ ਦੋ ਸੌ ਰੁਪਇਆ ਛੋਟ ਕਰ ਦਾਂਗੇ।
ਅੱਛਾ ਜੀ, ਪੰਜਾਹ ਹਜ਼ਾਰ ਚੋਂ?
ਹਾਂਜੀ, ਜ਼ਿਆਦਾ ਚੰਗੀ ਵੱਛੀ ਕੇ
ਠੀਕ ਹੈ, ਠੀਕ ਹੈ। ਲਓ ਜੀ, ਪੰਜਾਹ ਹਜ਼ਾਰ ਚ ਬਾਈ ਕਹਿੰਦਾ ਕਿ ਦੋ ਸੌ ਰੁਪਈਆ ਛੋੜ ਕਰ ਦਾਂਗੇ, ਤੇ ਕਰੋ ਚੈੱਕ, ਬਿਲਕੁਲ ਤਿਆਰ ਹੀ ਆ ਗੱਭਣ।
ਮਗਰ ਹੋ ਕੇ ਵੱਛੀ ਦਿਖਾਓ ਕੀ ਚੀਜ਼ ਆ।
ਠੀਕ ਹੈ ਜੀ, ਤੇ ਆਜੋ ਐਂਡ ਤੇ ਆਪਾਂ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਂਦੇ ਆ, ਤੇ ਕਰੋ ਜੀ ਚੈੱਕ ਆ। ਉੱਥੋਂ ਦਿਖਾ ਦਈਏ ਅੱਜ ਮੰਡੀ। ਤੇ ਆਜੋ, ਇੱਕ ਬਿਲਕੁਲ ਹੁਣੇ ਹੀ ਆਈ ਆ, ਤੇ ਉਹ ਤੁਹਾਨੂੰ ਦਿਖਾਉਂਦੇ ਆਪਾਂ ਜੇ। ਇਹ ਕਿਵੇਂ ਆ ਵੀਰ?
ਵੀਰੇ ਕੰਡ ਝੋਟੀ ਲਿਆਂਦੀ ਆ, ਪਰ ਕਾਹਨੂੰ ਗੱਲਾਂ ਘਰ ਚ ਲਈ ਆ।
ਅੱਛਾ ਜੀ।
ਤੇ ਚਲੋ ਉੱਥੇ ਮੈਂ ਕਿਹਾ ਤਾਂ ਸੀ ਵੀ ਲੇਟ ਹੋ ਜਾਣਾ ਤੇ ਨਵਾ ਨੂਲ ਦਿਓ ਇਹਨੂੰ, ਤੇਲ ਤੂਲ ਲਾ ਦਿਓ।
ਅੱਛਾ ਅੱਛਾ,
ਤੇ ਖੀਰੀ ਝੋਟੀ ਆ ਤੇ ਟੀਕਾ ਭਰਾਏ ਨੂੰ ਮਹੀਨਾ ਹੋ ਗਿਆ। ਤੇ ਜੇ ਝੋਟੀ ਨਿਕਲ ਆਏ ਫਿਰ ਤੇ ਭਾਵੇਂ ਲੱਖ ਦੀ ਸਵਾ ਲੱਖ ਦੀ ਵੇਚ ਦਿਓ।
ਠੀਕ ਹੈ, ਠੀਕ ਹੈ ਜੀ।
ਵੇਖਿਓ ਝੋਟੀ ਖੀਰੀ ਕਿਦਾਂ ਦੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਜੋ ਤੁਹਾਨੂੰ ਹੁਣ ਆਪਾਂ ਲਾਗੇ ਤੋਂ ਕਰਾਉਂਦੇ ਆ ਚੈੱਕ।
ਤੇ ਬਸ ਜਿਹੜਾ ਕੋਈ ਚੰਗਾ ਸ਼ੌਕੀਨ ਬੰਦਾ ਭਾਵੇਂ ਫਾਰਮ 'ਚ ਰੱਖਣਾ ਤੇ ਭਾਵੇਂ ਘਰ ਰੱਖਣਾ ਤੇ ਨਾ, ਝੋਟੀ ਅੱਖਾਂ ਮੀਟ ਕੇ ਲੈ ਜਾਏ, ਚੌਵੇਂ ਥਾਂ ਹੋਣਗੇ, ਵੱਧ ਕੋਈ ਨਹੀਂ, ਇੱਕ ਰੁਪਈਏ ਦਾ ਨੁਕਸ ਨਹੀਂ ਝੋਟੀ 'ਚ ਹੈਗਾ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਝੋਟੀ ਆ ਤੇ ਥਣ ਤੁਹਾਨੂੰ ਚੰਗਾ ਲੱਗਾ ਵਾ, ਤੇ ਤੁਹਾਨੂੰ ਹੋਰ ਵੀ ਦਿਖਾਉਂਦੇ ਨਾ ਪੂਰੇ ਤੋਂ ਲਾ ਕੇ।
ਝੋਟੀ ਵੇਖਿਓ ਕੀ ਚੀਜ਼ ਆ।
ਤੇ ਕਿਸੇ ਵੀਰ ਭਰਾ ਨੇ ਚੰਗੀ ਸਾਂਭ ਦੇ ਨਾਲ ਰੱਖੀ ਤੇ ਝਾਂਜਰਾਂ ਝੁੰਜਰਾਂ ਵੀ ਪਾਈਆਂ ਵਾ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਜੈਡ ਬਲੈਕ ਆ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ। ਲਓ ਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੇ ਲਾਗੇ ਤੋਂ ਚੈੱਕ। ਇਹ ਉਮਰ ਕਿੰਨੀ ਕੁ ਹੋ ਗਈ ਵੀਰ
ਐਨ ਲੈ ਜਾ ਮੜੀ ਜੀ।
ਉਮਰ ਖੀਰੀ ਵੀ ਲੋ ਵੀ ਕਿੰਨੇ ਕੁ ਚਿਰ ਦੀ ਹੋਈ ਹੋਊ, ਇਹ ਚੌਦਾਂ ਪੰਦਰਾਂ ਮਹੀਨੇ ਦੀ ਹੋਈ ਆ।
ਜੀ ਇਹਦੀ ਹਜੇ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੌਦਾਂ ਪੰਦਰਾਂ ਮਹੀਨਿਆਂ ਦੀ ਉਮਰ ਹਜੇ ਹੋਈ ਆ ਤੇ ਕੱਦ ਕੁੱਦ ਚੰਗਾ ਕਰੀ ਬੈਠੀ ਆ। ਤੇ ਲਾਗੇ ਤੋਂ ਤੁਹਾਨੂੰ ਥਣ ਥੁਣ ਆਪਾਂ ਚੈੱਕ ਕਰਾਉਂਦੇ ਆ।
ਲੈ ਆਓ।
ਚੰਗੀ ਵਿਰਲ ਤੇ ਥਣ ਥੁਣ ਲੱਗਾ ਵਾ।
ਏਦਾਂ ਨੀ ਮੂੰਹ ਖੁੱਲ੍ਹਾ ਹੁੰਦੀ, ਖੀਰੀ ਖੀਰੀ ਆ ਪਿਓ।
ਠੀਕ ਹੈ। ਲਓ ਬਾਈ ਜੀ, ਮੂੰਹ ਖੀਰੀ ਅਜੇ। ਠੀਕ ਹੈ ਜੀ, ਠੀਕ ਹੈ,
ਇੱਕ ਦੰਦ।
ਠੀਕ ਹੈ ਜੀ, ਲੈ ਜਾਓ, ਲੈ ਜਾਓ। ਲਓ ਜੀ, ਸਿੰਗ ਸੁੰਗ ਬਹੁਤ ਹੀ ਚੰਗਾ ਮੋੜੂਗੀ ਤੇ ਐਨ। ਉਹ ਫੋਨ ਕਰਨੇ ਕਰੋ ਬਾਈ ਜੀ, ਜੈਡ ਬਲੈਕ ਗਿਆ ਤੇ ਪੂਛ ਤੇ ਜ਼ਰੂਰ ਵਾਲ ਚਿੱਟੇ ਆ ਗਏ ਥੋੜੇ ਜਿਹੇ।
ਆ ਜਾ, ਆ ਜਾ ਵੀਰ।
ਉਹ ਇੱਥੇ ਛੁੱਟ ਗਿਆ। ਲਿਆ ਘਰ ਰੱਖ ਲਾ ਹੱਥੀ, ਉਹ ਮੜੀ ਮਗਰ ਬੱਤਾ।
ਲਓ ਵੀਰ ਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆਪਾਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਕਰੋ ਜੀ ਚੈੱਕ, ਐ ਗਿੱਟ ਗਿੱਟ ਤੇ ਥਣ ਜਾਊਗਾ ਇਹਦਾ।
ਖੀਰੀ ਝੋਟੀ।
ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀ ਜੀ ਇਹਦਾ ਤੇ ਭਾਵੇਂ ਪੰਜਾਹ ਹਜ਼ਾਰ ਮੰਗ ਲਈ, ਹੱਸ ਕੇ ਦਿੰਦੇ ਲੋਕੀ, ਸੱਠ ਸੱਠ ਦੀਆਂ ਦੀਆਂ ਝੋਟੀਆਂ ਲੈਂਦੇ ਆ।
ਹਾਂਜੀ, ਇਹ ਚਾਹ ਦੀ ਜਾਇਜ਼ ਹੀ ਜਾਂਦੀ ਆਪਾਂ ਬਤਾਲੀ ਦੀ।
ਆਪਾਂ ਜਿਹੜੇ ਕਹਿਣਾ ਬਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ, ਪੂਰੇ ਚਾਲੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਾਲੀ ਹਜ਼ਾਰ ਦੀ ਤੇ ਠੀਕ ਆ ਭਰਾ, ਕਿੰਨਾ ਟਾਈਮ ਹੋ ਗਿਆ?
ਮਾਨ ਤਾਨ ਵੀ ਕਰ ਦਾਂਗੇ, ਪਰ ਅਸਲ ਚੀਜ਼ ਆ, ਮਹੀਨਾ ਕੁ ਹੋ ਗਿਆ ਜੀ। ਮੂੰਹ ਕਰਾਏ ਅਗਲੇ ਦੀ ਗਾਰੰਟੀ, ਭਾਵੇਂ ਚਾਲੀਆਂ ਦਿਨਾਂ ਨੂੰ ਚੈੱਕ ਕਰਾ ਲੇ।
ਠੀਕ ਹੈ। ਲਓ ਬਾਈ ਜੀ, ਮਹੀਨਾ ਪੂਰਾ ਹੋ ਗਿਆ ਵਾ। ਅੱਛਾ ਜੀ, ਤੇ ਠੀਕ ਹੈ, ਠੀਕ ਹੈ।
ਹਾਂਜੀ, ਪਰ ਝੋਟੀ ਝੋਟੀ ਆ
ਲਓ ਬਾਈ, ਇਹ ਪਤਾ ਕਿਹੜੇ ਸੀਮਨ ਦੀ ਆ?
ਜੀ ਕਰ ਤਾਂ ਨਹੀਂ, ਪਰ ਸੀਮਨ ਦਾ ਨਹੀਂ ਪਤਾ ਤੁਹਾਨੂੰ, ਪਤਾ ਸਾਂਭ ਲੋਕੀ ਲੈਂਦੇ ਆ, ਚਲੋ ਕੱਟੀ ਕਿਸੇ ਮਗਰ ਚੰਗੀ ਆਈ ਹੋਊਗੀ, ਪਰ ਇਹਦੇ ਵਿਹਲੇ ਬਹਿ ਕੇ ਬੰਦਾ ਵੇਂਦਾ ਰਹੇ ਨਾ।
ਹਾਂਜੀ ਹਾਂਜੀ। ਲਓ ਬਾਈ ਜੀ, ਸੀਮਨ ਦਾ ਤੇ ਪਤਾ ਨਹੀਂ, ਬਾਕੀ ਹੈ ਜੈਡ ਬਲੈਕ ਆ। ਠੀਕ ਹੈ, ਠੀਕ ਹੈ ਜੀ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਝੋਟੀ ਇੰਨੀ ਸੋਹਣੀ ਆ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।